ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੱਦਾਂ ਵੀਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀ ਰਹਿੰਦੀ ਹੈ। ਅੱਜ ਦੋ ਐਨੀਮਲ ਬਾਈ ਦੇ ਸੇਲ ਆ, ਇੱਕ ਗਾਂ ਤੇ ਇੱਕ ਮੱਝ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕ੍ਰਿਸ਼ਨ ਸਿੰਘ ਜੀ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ?
ਹਾਂਜੀ।
ਠੀਕ ਆ ਜੀ। ਦੋ ਐਨੀਮਲ ਸੇਲ ਆ ਜੀ ਅੱਜ।
ਹਾਂ, ਦੋ, ਇੱਕ ਗਾਂ।
ਗਾਂ ਤੋਂ ਸ਼ੁਰੂ ਕਰ ਲੈਂਦੇ ਆ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਹੈ ਤੇ 8 ਕੁ ਦਿਨ ਰਹਿੰਦੇ ਆ, 18 ਤਰੀਕ ਨੂੰ ਪੂਰੇ ਹੋਣੇ ਨੇ ਨਾ ਡੇਟ ਮੁਤਾਬਕ।
ਹਾਂਜੀ। 18 ਤਰੀਕ ਨੂੰ ਦਿਨ ਪੂਰੇ, ਜਿਹੜੀ 8 ਦਿਨ ਬਾਕੀ ਆ ਜੀ।
ਹਾਂ ਹਾਂ, ਇੱਕ ਅੱਧਾ ਦਿਨ ਵੱਧ ਘੱਟ ਵੀ ਲੈ ਸਕਦੀ ਕਿ ਨਹੀਂ।
ਤੇ ਬਾਈ ਪਹਿਲੇ ਸੂਏ ਬਾਈ ਕਿੰਨਾ ਦੁੱਧ ਦਿੱਤਾ ਇਹਨੇ?
ਪਹਿਲੇ ਸੂਏ ਵੀ 12 ਕਿਲੋ ਦਿੱਤਾ।
ਮਾਲਕਾਂ ਨੂੰ।
ਹਾਂ, ਹੁਣ ਐਰਕੀ ਵੀ 14 ਵੀ ਦੇ ਸਕਦੀ ਆ, 12 ਵੀ ਦੇ ਸਕਦੀ ਆ, ਕਿ ਗੱਭਣ ਪਸ਼ੂ ਵਧੀਆ।
ਠੀਕ ਆ ਜੀ। ਐਤਕੀ ਡੇਢ ਯਾਨੀ 13 14 ਲਗਭਗ ਦੇ ਹੀ ਦਊਗੀ।
ਹਾਂ, ਕਿਲੋ 2 ਕਿਲੋ ਤਾਂ ਵਧੂਗੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਕ੍ਰੋਸ ਬਰੀਡ ਚ ਪੈਂਦੀ ਆ, ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਹੁੰਦੀ ਆ ਜੀ।
ਹਾਂ, ਦੁੱਧ ਪੂਰਾ ਵਧੂ
ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, ਮਾਲਕਾਂ ਨੇ 12 ਕਿਲੋ ਦੁੱਧ ਦੱਸਿਆ ਤੇ ਆਪਾਂ ਵੀ 13 14 ਕਿਲੋ ਦੁੱਧ ਹੀ ਕਵਾਂਗੇ। ਬਾਕੀ ਦੁੱਧ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ ਗਾਂ ਦੇ, ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਚੈੱਕ ਕਰ ਲਓ। ਚਾਰੇ ਤੁਹਾਨੂੰ ਐਨ ਨਿਖੜਵੇਂ ਹੱਥੀਂ ਚਵਾਈ ਆ ਤੇ ਬਾਈ ਸੀਲ ਸਾਊ ਪੂਰੀ ਹੈ ਜੀ, ਪੂਰੀ ਸੀਲ ਸਾਊ ਹੈ ਜੀ।
ਪੂਰੀ।
ਦੇਖ ਲਓ ਜੀ, ਰੰਗ ਰੂਪ ਦੀ ਚੰਗੀ ਆ, ਹਜੇ ਲਗਭਗ 8 ਦਿਨਾਂ ਦੀ ਕੱਚੀ ਆ, 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ।
ਬਹੁਤ ਲਾ ਲੈਣਾ 8 ਦਿਨਾਂ ਦਿਨਾਂ ਤੇ ਹੀ ਲਊਂਗਾ।
ਚੰਗੀ ਸੇਵਾ ਗੌਰ ਹੋ ਜੇ 8-10 ਦਿਨ ਤਾਂ ਹਵਾਨਾ ਵੀ ਸੋਹਣਾ ਤਿਆਰ ਕਰ ਲੂ, ਕਿਉਂਕਿ ਵਾਲ ਢਿੱਲਾਂ ਬਹੁਤ ਨੇ ਤੇ ਦੁੱਧ ਵੀ ਦੇ ਦੂਗੀ 13-14 ਕਿਲੋ ਆਰਾਮ ਨਾਲ ਹੀ। ਐਡੀ ਗਾਂ ਨੂੰ 13-14 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਬਾਕੀ ਸੇਵਾ ਤੇ ਆ ਜੀ। ਮੁੱਲ ਬਾਈ ਇਹਦਾ ਲੈਣ ਦੇਣ ਵਾਲਾ
ਮੁੱਲ ਬਾਈ ਇਹਦਾ ਲੈਣ ਦੇਣ 42,000 ਰੁਪਇਆ, ਮਾੜਾ ਮੋਟਾ ਕਰ ਦਾਂਗੇ।
ਮਾਨ ਤਾਨ ਮਾੜਾ ਮੋਟਾ ਹੀ। ਠੀਕ ਆ ਜੀ। ਲੈਣ ਦੇਣ ਮੁੱਲ ਬਾਈ ਕਹਿੰਦਾ 42,000 ਰੁਪਈਆ, ਬਾਕੀ ਮਾਨ ਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ।
ਹਲੇ ਤਾਂ ਪੂਰਾ
ਮੁੱਲ ਜਾਇਜ਼ ਹੀ ਕੀਤਾ, 8-10 ਦਿਨ ਚੰਗੀ ਸਾਂਭ ਕੇ ਚਾਰ ਪੈਸੇ ਕਿਸੇ ਵਪਾਰੀ ਵੀਰ ਨੂੰ ਵੀ ਦੇ ਦੂਗੀ ਜੇ 8 ਦਿਨ ਚੰਗੀ ਸੇਵਾ ਗੌਰ ਹੋ ਜੇ, ਤਾਂ ਉੱਥੇ ਹਵਾਨਾ ਸੋਹਣਾ ਬਣਾਉਂਦੀ ਕੁੜੀ। ਤੇ ਮੱਝ ਦੀ ਕੀ ਡਿਟੇਲ ਆ ਬਾਈ?
ਇਹ ਮੇਰੇ 2 ਮਹੀਨਿਆਂ ਦੀ ਗੱਭ ਹੈ, ਆਪਣੀ ਚੈੱਕ ਕਰਾਈ ਵੀ ਆ, ਅਗਲਾ ਕਰਾ ਕੇ ਲਿਆ ਸਕਦਾ।
ਚੈੱਕ ਬਸ ਜੀ। ਠੀਕ ਆ ਜੀ, ਠੀਕ ਆ ਜੀ। ਤੇ ਬੱਚਾ ਜੀ ਐਕਸਪਾਇਰੀ ਹੋਇਆ ਵਾ।
ਬੱਚਾ ਹੈ ਨਹੀਂ ਇਹ।
ਦੁੱਧ ਕਿੰਨਾ ਤਿਆਰ ਆ ਜੀ?
ਹਾਂ, 6.5 ਲੀਟਰ ਹੈ।
ਤਿਆਰ ਆ ਜੀ।
ਹਾਂ, ਚਵਾਈ ਕਰ ਜੇ ਇੱਕ ਟਾਈਮ ਚੋਣੀ ਹੈ ਤਾਂ ਖੁਸ਼ ਹੋ ਕੇ ਦੇਊਗੀ, ਕੋਈ ਚਾਟ ਵੀ ਨਾ ਭਾਵੇਂ।
ਜੇ ਕੋਈ ਵੀਰ ਚਵਾਈ ਕਰ ਚੁੱਕਾ। ਹਾਂਜੀ ਹਾਂਜੀ,
ਜੇ ਦੋ ਟਾਈਮ ਚੋਣੀ ਹੈ ਫਿਰ ਸੁਬਾਹ ਟੀਕਾ ਲਵਾਓ।
ਠੀਕ ਹੈ ਜੀ।
ਜਾਣੀ ਜੇ ਇੱਕ ਟਾਈਮ ਬਾਈ ਕਹਿੰਦਾ ਚੋਨੇ ਆ ਦੁੱਧ 6.5 ਕਿਲੋ ਦੇਊਗੀ, ਫੇਰ ਤਾਂ ਖੁਸ਼ ਹੋ ਕੇ ਬਿਨਾਂ ਚਾਰ ਤੋਂ ਮਿਲੂਗੀ, ਨਹੀਂ ਇੱਕ ਟਾਈਮ ਟੀਕੇ ਤੇ ਮਿਲਦੀ ਆ।
ਹਾਂ।
ਤੋਰ ਕੇ ਦਿਖਾ ਦਿਓ ਜੀ।
ਹਾਂ।
ਇਹ ਵੀ ਬਾਈ ਦੀ ਗੱਲ ਸਹੀ ਆ, ਕਿਉਂਕਿ ਵੀ ਦੱਸਿਆ ਚੰਗਾ ਹੁੰਦਾ।
ਹਾਂ, ਭਾਵੇਂ ਅਗਲਾ ਇੱਕ ਟਾਈਮ ਆ ਕੇ ਚੋਲੇ, ਆਪਾਂ ਨੂੰ ਕੀ ਆ ਨਾਲੇ।
ਕੋਈ ਵੀਰ ਦੂਰੋਂ ਨੇੜੋਂ ਆਉਂਦਾ ਹੁੰਦਾ, ਪਹਿਲਾਂ ਦੱਸਿਆ ਚੰਗਾ ਹੁੰਦਾ ਬਈ, ਉਸ ਹਿਸਾਬ ਨਾਲ ਆਪਦਾ ਬੰਦਾ ਐਡਜਸਟਮੈਂਟ ਕਰਕੇ ਆਉਂਦਾ ਹੁੰਦਾ। ਬਾਕੀ ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ। 2 ਮਹੀਨੇ ਦੀ ਚੈੱਕ ਪਾਸ ਆ ਬਾਈ ਕਹਿੰਦਾ, ਅਗਲਾ ਆਪਦਾ ਡਾਕਟਰ ਨਾਲ ਲੈ ਕੇ ਆਵੇ ਤੇ ਚੈੱਕ ਕਰਵਾ ਸਕਦਾ ਹੈ। ਬਾਈ ਕਹਿੰਦਾ ਆਪਾਂ ਚੈੱਕ ਕਰਵਾ ਕੇ ਲਈ ਆ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ, ਹੱਥੀਂ ਚਵਾਈ ਵਾਲਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਆ। ਇਹਦਾ ਮੁੱਲ ਬਾਈ ਜਾਇਜ਼
ਇਹਦਾ ਮੁੱਲ ਬਾਈ 46,000 ਰੁਪਇਆ।
ਮਾਨਤਾਨ ਹੋ ਜੂ ਬਾਈ?
ਕਰ ਦੇ।
46,000 ਰੁਪਇਆ ਮੁੱਲ ਕਰਦੇ ਬਾਈ ਕਹਿੰਦਾ, ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ।